ਆਪਾਂ White ਤੇ off-White suit ਦੀ ਕਲੈਕਸ਼ਨ ਦਿਖਾਉਣ ਲੱਗੇ ਹਾਂ। ਅੱਜ ਕੱਲ ਬਹੁਤ ਟ੍ਰੈਂਡ ਹੈ ਇਹਨਾਂ ਸੂਟਾਂ ਦਾ। ਸੋ ਇਹਨਾਂ ਚੋਂ White ਸੂਟ ਵੀ ਹੈ ਤੇ off-White suit ਵੀ ਆ ਨਾ, ਕਿਉਂਕਿ White ਸੂਟ ਪਾਉਣੇ ਬਹੁਤ ਜ਼ਿਆਦਾ ਪਸੰਦ ਕਰਦੇ ਆ ਸਾਰੇ। ਸੋ ਆਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਿਓ, ਹੋਰ ਵੀਡੀਓ ਲਈ ਫੋਲੋ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਕਲੈਕਸ਼ਨ ਬਹੁਤ ਸੋਹਣੀ ਆ, ਸੋ ਜਲਦੀ ਜਲਦੀ ਤੁਸੀਂ ਆਰਡਰ ਕਰ ਲਿਓ fanostyle ਤੋਂ। ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਬਣਿਆ ਹੋਇਆ ਖਾਦੀ ਦੇ ਉੱਪਰ। ਆ ਦੇਖੋ, ਖਾਦੀ ਦੇ ਉੱਪਰ ਬਣਿਆ ਹੋਇਆ ਇਹ ਸੂਟ ਤੇ ਬਹੁਤ ਸੋਹਣਾ colour combination, pure hand work ਦੇ ਵਿੱਚ ਬਣਿਆ ਹੋਇਆ। ਦੁਪੱਟੇ ਦੇ ਦੇਖੋ ਕਿੰਨੀ ਪਿਆਰੀ ਡਿਫਰੈਂਟ ਜਿਹੀ ਲੈਸ ਲੱਗੀ ਹੋਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਦੁਪੱਟਾ ਹੈਗਾ ਔਰਗੈਂਜ਼ਾ ਦਾ, ਠੀਕ ਹੈ ਜੀ। ਆ ਇਹਦੀਆਂ ਬਾਹਾਂ ਬਣੀਆਂ ਹੋਈਆਂ ਤੇ ਆਹ ਵਰਕ ਇਹਦੀ ਆਊਗਾ ਬਾਟਮ ਦੇ ਉੱਪਰ। ਸੋ ਬਹੁਤ ਜ਼ਿਆਦਾ ਸੋਹਣਾ ਸੂਟ ਆ। ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਸਾਰੇ ਸੂਟ 4500 ਤੋਂ ਲੈ ਕੇ 9500 ਦੀ ਰੇਂਜ ਦੇ ਵਿੱਚ ਵਿੱਚ ਆ। ਸੋ ਇਹਦਾ FS code ਤੁਸੀਂ ਦੇਖ ਸਕਦੇ ਹੋ, FS1913। ਸੋ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ, fanostyle.com ਤੋਂ ਵੀ ਆਰਡਰ ਕਰ ਸਕਦੇ ਹੋ ਜਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਇਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਇਹ ਸੂਟ ਮੰਗਵਾ ਸਕਦੇ ਹੋ। ਬਾਕੀ ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ, fanostyle ਦਾ ਸਟੋਰ। ਇੱਥੇ ਵੀ ਤੁਹਾਨੂੰ ਇਹ ਸਾਰੇ ਸੂਟ ਮਿਲ ਜਾਣਗੇ। ਪੂਰੇ ਇੰਡੀਆ 'ਚ ਸ਼ਿਪਿੰਗ ਬਿਲਕੁਲ ਫ੍ਰੀ ਹੈ ਤੇ ਕੈਸ਼ ਔਨ ਡਿਲੀਵਰੀ ਅਵੇਲੇਬਲ ਆ, ਮਤਲਬ ਤੁਹਾਡਾ ਸੂਟ ਜਦੋਂ ਘਰੇ ਪਹੁੰਚੂਗਾ, ਪੇਮੈਂਟ ਤੁਸੀਂ ਉਦੋਂ ਕਰਨੀ ਆ। ਨੈਕਸਟ ਸੂਟ ਵੀ ਆ ਗਿਆ ਜੀ ਖਾਦੀ ਦੇ ਉੱਪਰ। ਖਾਦੀ ਸਿਲਕ ਦੇ ਵਿੱਚ ਦੇਖੋ, ਬਹੁਤ ਹੀ ਸੋਹਣਾ ਕੰਟਰਾਸਟ ਕੀਤਾ ਹੋਇਆ। ਦੇਖੋ, ਹੈਂਡ ਵਰਕ ਹੋਇਆ, ਘੇਰਾ ਬਣਿਆ ਹੋਇਆ ਬਹੁਤ ਸੋਹਣਾ। ਸੋ ਆ ਇਹਦੇ ਪੂਰੇ ਹੈਵੀ ਆ ਜਾਣਗੀਆਂ, ਬਾਹਾਂ ਦੇ ਉੱਤੇ ਵਰਕ ਆਊਗਾ ਤੇ ਆ ਇਹਦੀ ਬਾਟਮ ਆ ਜੀ। ਬਾਟਮ ਹੈਗੀ ਹੈ ਕਰੇਪ ਦੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਦੁਪੱਟਾ ਲੈਸਿਸ ਲਾ ਕੇ ਤਿਆਰ ਕੀਤਾ ਹੋਇਆ। ਇਹਦਾ FS code ਵੀ ਹੈਗਾ, ਦੇਖੋ, FS1925। ਸੋ ਸਿੰਗਲ ਸ਼ੇਡ ਹੀ ਮਿਲੂਗਾ ਇਹ 'ਚ। ਫਿਰ ਤੁਹਾਨੂੰ ਆਪਾਂ ਇਹ ਸੂਟ ਦਿਖਾ ਦਿੰਨੇ ਆ। ਇਹ ਤੇ ਵੀ ਬਹੁਤ ਮਿਹਨਤ ਦੇ ਨਾਲ ਤਿਆਰ ਕੀਤਾ ਹੋਇਆ ਆ। ਦੇਖੋ, ਹੈਂਡ ਵਰਕ ਵੀ ਕੀਤਾ। ਸੋ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਬਹੁਤ ਹੀ ਸੋਹਣਾ ਸੂਟ ਆ। ਇਹਦੀਆਂ ਬਾਹਾਂ ਦੇ ਉੱਤੇ ਵਰਕ ਆਊਗਾ, ਠੀਕ ਹੈ ਜੀ। ਤੇ ਦੁਪੱਟਾ ਵੀ ਬਹੁਤ ਸੋਹਣਾ ਕੱਟ ਵਰਕ ਦੇ ਨਾਲ ਤਿਆਰ ਕੀਤਾ ਹੋਇਆ ਤੇ ਉੱਪਰ ਹੈਂਡ ਵਰਕ ਨਾਲ ਟੱਚਿੰਗ ਕੀਤੀ ਹੋਈ ਆ। ਸੋ ਇਹ ਸੂਟ ਦਾ FS code ਵੀ ਤੁਸੀਂ ਨੋਟ ਕਰ ਲਓ, FS2023। ਤੁਸੀਂ ਆਪਣੀ ਵੈਬਸਾਈਟ ਤੋਂ ਵੀ ਸਰਚ ਕਰ ਸਕਦੇ ਹੋ, ਬਾਕੀ ਇੱਥੇ WhatsApp number ਜਿਹੜਾ ਆ ਰਿਹਾ, ਉਹਦੇ ਤੇ ਵੀ ਆਰਡਰ ਦੇ ਸਕਦੇ ਹੋ। ਦੇਖੋ, ਆਹ ਸੂਟ ਆ ਗਿਆ off-White ਕਲਰ ਦੇ ਵਿੱਚ। ਸੋ ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ, ਪੈਨਲ ਜਾਂਦੇ ਆ, ਗਲਾ ਬਹੁਤ ਸੋਹਣਾ ਬਣਿਆ ਹੋਇਆ। ਦੁਪੱਟਾ ਦੇਖੋ, ਬਹੁਤ ਹੀ ਪਿਆਰੀ ਜਿਹੀ ਲੈਸ ਨਾਲ ਤਿਆਰ ਕੀਤਾ ਹੋਇਆ। ਬਾਟਮ ਇਹਦੀ ਹੈਗੀ ਆ ਕਰੇਪ ਦੇ ਉੱਪਰ। ਆ ਦੇਖੋ, ਆ ਬਾਹਾਂ ਤੇ ਵਰਕ ਆਊਗਾ। ਸੋ ਬਾਟਮ ਪਲੇਨ ਆ, ਤੁਸੀਂ ਇਹਦਾ ਕੋਈ ਵੀ ਗਰਾਰਾ, ਸ਼ਰਾਰਾ ਕੁਝ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਇਹਦਾ FS code ਹੈਗਾ FS1921। ਸੋ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੁਸੀਂ ਤੇ ਜੇ ਤੁਸੀਂ WhatsApp ਤੇ ਆਰਡਰ ਕਰਨਾ, WhatsApp ਤੇ ਕਰ ਲਓ, ਨਹੀਂ ਤਾਂ ਆਪਣੀ ਵੈਬਸਾਈਟ ਤੇ ਹੀ fanostyle.com ਤੇ ਜਾਓ, ਉੱਥੇ ਸਰਚ ਦਾ ਬਟਨ ਬਣਿਆ ਹੋਇਆ, ਉੱਤੇ ਜਾ ਕੇ ਤੁਸੀਂ FS code ਲਿਖੋਗੇ ਤਾਂ ਤੁਹਾਨੂੰ ਸੂਟ ਮਿਲ ਜੂਗਾ, ਨਾਲ ਦੀ ਨਾਲ ਸਾਰੀਆਂ ਫੋਟੋ ਆ ਜਾਣਗੀਆਂ। ਇਹ ਸੂਟ ਬਣਿਆ ਹੋਇਆ ਜੀ ਕ੍ਰਸ਼ ਸ਼ਿਮਰ ਦੇ ਉੱਪਰ। ਬਹੁਤ ਸੋਹਣੀ ਚੀਜ਼ ਬਣਦੀ ਹੈ ਤੇ ਬਹੁਤ ਅਲੱਗ ਹੀ ਗ੍ਰੇਸ ਜਿਹੀ ਆਉਂਦੀ ਹੈ, ਸ਼ਾਈਨਿੰਗ ਆਉਂਦੀ ਆ। ਸੋ ਫਰੰਟ ਬਣਿਆ ਹੋਇਆ ਪਿਓਰ ਹੈਂਡ ਵਰਕ ਦੇ ਵਿੱਚ। ਫਿਰ ਇਹਦੇ ਨਾਲ ਬਾਟਮ ਆ ਜਿਹੜੀ ਸਿਲਕ ਦੀ ਆ ਸੋ ਇੱਧਰ ਆਹ ਬਾਹਾਂ ਤੇ ਵਰਕ ਆ ਜਾਊਗਾ, ਠੀਕ ਹੈ ਜੀ। ਦੁਪੱਟਾ ਨਾਲ ਚਿਨੌਨ ਦਾ, ਇਹ ਵੀ ਲੈਸਿਸ ਦੇ ਨਾਲ ਤਿਆਰ ਕੀਤਾ ਹੋਇਆ। ਸੋ ਇਹਦਾ ਵੀ FS code note ਕਰ ਲਓ, FS1914, ਠੀਕ ਹੈ ਜੀ। ਸੋ ਨੈਕਸਟ ਇਹ ਸੂਟ ਆਪਣਾ ਸੁਪਰ ਹਿੱਟ ਆ, ਕਾਫੀ ਟਾਈਮ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ। ਸੋ White ਕਲੈਕਸ਼ਨ ਦੇ ਵਿੱਚ ਤਾਂ ਹੀ ਰੱਖਿਆ ਕਿ ਇਹ ਸੂਟ ਵੀ ਆਪਾਂ ਦੁਬਾਰਾ ਰੈਡੀ ਕੀਤੇ, ਜੇ ਤੁਸੀਂ ਆਰਡਰ ਕਰਨਾ ਤਾਂ ਇਹਨਾਂ ਚੋਂ ਵੀ ਕਰ ਸਕਦੇ ਹੋ। ਇਹ ਬਣਿਆ ਹੋਇਆ ਸਿਲਕ ਦੇ ਉੱਪਰ, ਬਹੁਤ ਸੋਹਣਾ ਗਲਾ ਘੇਰਾ ਬਣਿਆ ਹੋਇਆ ਆ, ਇਹਦੀਆਂ ਬਾਹਾਂ ਦੇ ਉੱਤੇ ਵਰਕ ਆਊਗਾ। ਬਹੁਤ ਹੀ ਸੋਹਣਾ ਸੂਟ ਆ, ਆ ਦੇਖੋ। ਤੇ ਇਹਦੀ ਬਾਟਮ ਆ ਜਿਹੜੀ, ਇਹਦਾ ਤੁਸੀਂ ਕੋਈ ਵੀ ਗਰਾਰਾ ਸ਼ਰਾਰਾ ਕੁਝ ਵੀ ਬਣਾ ਸਕਦੇ ਹੋ। ਨੈਕਸਟ ਆ ਗਿਆ ਜੀ off-White ਸੂਟ। ਇਹਦਾ ਗਲਾ ਨਹੀਂ ਬਣਿਆ ਹੋਇਆ, ਘੇਰਾ ਬਣਿਆ ਹੋਇਆ। ਸੋ ਲੈਂਥ ਦਾ ਕੋਈ ਇਸ਼ੂ ਨਹੀਂ, ਤੁਹਾਡੀ ਜਿੰਨੀ ਵੀ ਲੈਂਥ ਆ ਇਹ ਤੇ ਸੈੱਟ ਆ ਜੂਗੀ। ਆ ਦੇਖੋ, ਵਿੱਚ ਪ੍ਰੋਪਰ ਕੱਟ ਵਰਕ ਕੀਤਾ ਹੋਇਆ। ਆ ਦੇਖੋ, ਇਹਨੇ ਬਹੁਤ ਹੀ ਸੋਹਣੀ ਗ੍ਰੇਸ ਬਣਾ ਦੇਣੀ ਆ। ਆ ਬਾਹਾਂ ਦੇ ਉੱਤੇ ਵਰਕ ਰਹੂਗਾ। ਸੋ ਇਹਦੀ ਬਾਟਮ ਆ ਜਿਹੜੀ, ਉਹ ਪਲੇਨ ਆ, ਉਹ ਵੀ ਸਿਲਕ ਤੇ ਆ। ਸੋ ਇਹ ਵੀ ਬਹੁਤ ਸੋਹਣੀ ਚੀਜ਼ ਬਣਨੀ ਆ ਤੇ ਦੁਪੱਟਾ ਲੈਸਿਸ ਦੇ ਨਾਲ ਰੈਡੀ ਕੀਤਾ ਹੋਇਆ ਤੇ ਇਹਦਾ FS code ਹੈਗਾ ਜੀ FS1999। ਸੋ ਤੁਸੀਂ ਜਲਦੀ ਜਲਦੀ ਆਰਡਰ ਕਰ ਲਓ ਕਿਉਂਕਿ ਲਿਮਟਿਡ ਸਟਾਕ ਆ ਤੇ ਜਦੋਂ ਇਹ ਸੇਲ ਹੋ ਜਾਂਦੇ ਫਿਰ ਬਣਨ ਦੇ ਵਿੱਚ ਤੁਹਾਨੂੰ ਪਤਾ ਹੈਂਡ ਵਰਕ ਦੀ ਚੀਜ਼ ਟਾਈਮ ਲੱਗਦਾ, ਘੱਟੋ ਘੱਟ 15 ਦਿਨ ਲੱਗ ਜਾਂਦੇ ਆ। ਸੋ ਜਿਹਨੇ ਪਹਿਲਾਂ ਆਰਡਰ ਕਰ ਲਿਆ ਤਾਂ ਆਪਾਂ ਸੂਟ ਉਹਨਾਂ ਨੂੰ ਦੇ ਦਾਂਗੇ। ਇਹ ਸੂਟ ਹੈਗਾ ਜੀ off-White ਤੇ ਫੈਬਰਿਕ ਬਹੁਤ ਹੀ ਸੋਹਣਾ, ਇਹਨੂੰ ਜਰਾਫ ਕਹਿੰਦੇ ਆ। ਥੋੜੀ ਜਿਹੀ ਲੁੱਕ ਤਾਂ ਸ਼ਿਮਰ ਵਾਂਗ ਆ, ਪਰ ਇਹਨੂੰ ਜਰਾਫ ਕਹਿੰਦੇ ਆ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹ ਵੀ। ਗਲਾ ਬਣਿਆ ਹੋਇਆ ਤਾਂ ਘੇਰਾ ਨਹੀਂ ਬਣਿਆ ਹੈਗਾ। ਸੋ ਇਹ ਚ ਲੈਂਥ ਦਾ ਤੁਹਾਨੂੰ ਕੋਈ ਇਸ਼ੂ ਨਹੀਂ ਆਉਣਾ। ਆ ਇਹਦੀਆਂ ਬਾਹਾਂ ਬਣੀਆਂ ਹੋਈਆਂ ਤੇ ਬਾਟਮ ਇਹਦੀ ਬਣੀ ਹੋਈ ਆ ਕਰੇਪ ਦੇ ਉੱਪਰ। ਸੋ ਪਲੇਨ ਬਾਟਮ ਆ, ਦੁਪੱਟਾ ਲੈਸਿਸ ਦੇ ਨਾਲ ਤਿਆਰ ਕੀਤਾ ਹੋਇਆ, ਪੂਰਾ 2.5 ਮੀਟਰ। ਜਿੰਨੇ ਵੀ ਦੁਪੱਟੇ ਆ ਸਾਰੇ 2.5 ਮੀਟਰ ਆ। ਸੋ ਇਹਨਾਂ ਸਾਰੇ ਸੂਟਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਾਰਿਆਂ ਦੇ ਆਪਾਂ FS code ਦੱਸਦੇ ਆ। ਸਕਰੀਨ ਤੇ ਜਿਹੜਾ WhatsApp number ਆ ਰਿਹਾ, ਤੁਸੀਂ ਉੱਥੇ ਵੀ ਸਕਰੀਨਸ਼ਾਟ ਭੇਜ ਸਕਦੇ ਹੋ, ਕਿਉਂਕਿ ਕਾਲ ਨਾ ਕਰਿਓ, ਹਰੇਕ ਦੀ ਕਾਲ ਅਟੈਂਡ ਕਰਨੀ ਔਖੀ ਹੋ ਜਾਂਦੀ ਆ। ਤੇ ਇਹਨਾਂ ਚੋਂ ਜਿਹੜਾ ਵੀ ਸੂਟ ਆਰਡਰ ਕਰਨਾ, ਉਹਦਾ ਸਕਰੀਨਸ਼ਾਟ ਲਓ, ਤੁਸੀਂ WhatsApp ਤੇ ਮੈਸੇਜ ਕਰ ਦਿਓ ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਤੁਹਾਨੂੰ ਸੂਟ ਦਾ ਪ੍ਰਾਈਸ ਵੀ ਦੱਸ ਦੇਣਗੇ ਪ੍ਰੋਪਰ। ਤੁਸੀਂ ਆਪਣਾ ਐਡਰੈਸ ਭੇਜ ਦਿਓ, ਪੇਮੈਂਟ ਕਰ ਦਿਓ। ਜੇ ਤੁਸੀਂ ਕੈਸ਼ ਔਨ ਡਿਲੀਵਰੀ ਮੰਗਾਉਣਾ ਤਾਂ ਤੁਸੀਂ ਆਪਦਾ ਐਡਰੈਸ ਭੇਜ ਦਿਓ, ਤੁਹਾਨੂੰ ਅਸੀਂ ਆਰਡਰ ਆ ਜਿਹੜਾ ਤੁਹਾਡਾ ਭੇਜ ਦਾਂਗੇ। ਇਸ ਤੋਂ ਬਿਨਾਂ ਵੈਬਸਾਈਟ ਤੋਂ ਸਭ ਤੋਂ ਈਜ਼ੀ ਆ, ਵੈਬਸਾਈਟ fanostyle.com ਤੇ ਜਾਓ, ਉੱਥੇ ਸਰਚ ਬਟਨ ਬਣਿਆ, ਉੱਥੇ ਜਾ ਕੇ FS code search ਕਰੋ, ਉੱਥੇ ਤੁਸੀਂ ਆਰਡਰ ਕਰ ਸਕਦੇ ਹੋ। ਹਰੇਕ ਸੂਟ ਦੀ ਤੁਹਾਨੂੰ ਫੋਟੋ ਮਿਲ ਜੂਗੀ। ਸਭ ਤੋਂ ਵੱਡੀ ਗੱਲ ਆ ਕਿ ਕੱਲੇ ਕੱਲੇ ਸੂਟ ਦੀ ਫੋਟੋ ਤੇ ਪ੍ਰਾਈਸ ਤੁਹਾਨੂੰ ਮਿਲ ਜੂਗਾ ਤੇ ਆਪਾਂ ਤੁਹਾਡੇ ਤੱਕ ਡਿਲੀਵਰ ਕਰ ਦਾਂਗੇ। 3 ਤੋਂ 5 ਦਿਨਾਂ ਦੇ ਵਿੱਚ ਵਿੱਚ ਸੂਟ ਤੁਹਾਡੇ ਤੱਕ ਪਹੁੰਚ ਜੂਗਾ। ਪੂਰੇ ਇੰਡੀਆ 'ਚ ਸ਼ਿਪਿੰਗ ਬਿਲਕੁਲ ਫ੍ਰੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਆ। ਜਦੋਂ ਤੁਹਾਡੇ ਸੂਟ ਘਰੇ ਪਹੁੰਚ ਗਿਆ, ਪੇਮੈਂਟ ਤੁਸੀਂ ਉਦੋਂ ਕਰਨੀ ਆ। ਤੁਸੀਂ ਆਪਣਾ ਐਡਰੈਸ ਬਿਲਕੁਲ ਠੀਕ ਠੀਕ ਭੇਜ ਦਿਓ, ਆਪਾਂ ਤੁਹਾਡੇ ਘਰ ਤੱਕ ਸੂਟ ਪਹੁੰਚਾ ਦਾਂਗੇ। ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾਂ, ਲੁਧਿਆਣਾ, Fanostyle ਦਾ ਸਟੋਰ। ਇੱਥੇ ਬਹੁਤ ਹੀ ਸੋਹਣੇ ਸੋਹਣੇ ਸੂਟ ਅਵੇਲੇਬਲ ਆ, ਤੁਸੀਂ ਦੇਖ ਵੀ ਸਕਦੇ ਹੋ। ਇੱਕ ਤੋਂ ਇੱਕ ਸੋਹਣਾ ਤੁਹਾਨੂੰ ਹੈਂਡਵਰਕ ਦਾ ਸੂਟ ਮਿਲ ਜੂਗਾ। ਇਸ ਤੋਂ ਬਿਨਾਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸੂਟ, ਕੋਈ ਵੀ ਲਹਿੰਗਾ ਜਾਂ ਅਨਾਰਕਲੀ ਵੀ ਤਿਆਰ ਕਰਵਾ ਸਕਦੇ ਹੋ। ਆਪਣੇ ਕੋਲੇ ਬਹੁਤ ਹੀ ਐਕਸਪਰਟ ਕਾਰੀਗਰ ਆ, ਤੁਸੀਂ ਕੋਈ ਵੀ ਫੋਟੋ ਦਿਖਾ ਕੇ ਵੀ ਆਪਣੀ ਮਰਜ਼ੀ ਨਾਲ ਕੋਈ ਵੀ ਸੂਟ, ਲਹਿੰਗਾ ਜਾਂ ਅਨਾਰਕਲੀ ਬਣਵਾ ਸਕਦੇ ਹੋ।